ਲੈ ਵੀ ਆਹ ਫਾਇਦਾ ਮਿੱਤਰੋ ਪੀਟੀਓ ਦਾ, ਬਣਦਾ ਟਰੈਕਟਰ ਦਾ ਕੋਈ ਟਰਾਲੀ ਅੱਗੇ। ਅੱਜ ਤੱਕ ਟਰੈਕਟਰ ਟਰਾਲੀ ਨੂੰ ਖਿੱਚਦਾ, ਅੱਜ ਪਹਿਲੇ ਦਿਨ ਤੁਸੀਂ ਦੇਖੋ ਵੀ ਟਰੈਕਟਰ ਨੂੰ ਟਰਾਲੀ ਖਿੱਚੀ ਜਾਂਦੀ ਹੈ।
ਆਹ ਤਾਂ ਹਜੇ ਰੰਗ ਸਾਡੀ 72 ਘੰਟੇ ਜਦੋਂ ਟਰਾਲੀ ਨੂੰ ਹੋ ਜਾਂਦੇ ਆ ਨਾ, ਜਿੰਨਾ ਮਰਜ਼ੀ ਤੁਸੀਂ ਇਦਾਂ ਨੋਹ ਮਾਰੋ ਨਾ, ਇਹ ਤੁਹਾਡੇ ਰੰਗ 'ਚ ਨਹੀਂ, ਇਹਦੇ 'ਚ ਰੰਗ ਨਹੀਂ ਲੱਥੂਗਾ 72 ਘੰਟੇ ਬਾਅਦ।
ਠੀਕ ਹੈ,
ਇਹ ਜਸਟ ਭੱਲਣ
ਕਿਆ ਬਾਤ ਹੈ। ਆਪਣੇ ਏਰੀਏ 'ਚ ਤੁਹਾਡੇ ਹਿਸਾਬ ਨਾਲ ਹੋ ਸਕਦਾ ਕਾਮਯਾਬ?
ਬਿਲਕੁਲ ਹੋਊਗਾ ਜੀ। ਸਾਡੇ ਤਾਂ ਜ਼ਮੀਨਾਂ ਕਰਲੀਆਂ, ਸਾਨੂੰ ਜਿਵੇਂ ਝੋਨੇ ਦਾ ਸੀਜ਼ਨ ਹੈ, ਸਾਨੂੰ 40 ਤੋਂ 50 ਕਿਲੋਮੀਟਰ ਝੋਨਾ ਜਲਾਲਾਬਾਦ ਸਾਈਡ ਤੋਂ ਲਿਜਾਣਾ ਪੈਂਦਾ, ਉਹ ਮਿਲ ਕੇ
ਕਰਦਾ ਹੀ
ਨਹੀਂ ਨਿਕਲਦਾ,
ਵੀ ਨਿਕਲਦਾ ਨਹੀਂ ਟਰੈਕਟਰ।
ਕੁਛ ਨਹੀਂ।
ਇਹ ਤਾਂ ਹੁਣ ਜਿਹੜਾ ਤੁਸੀਂ ਪੀਟੀਓ ਵਾਲਾ ਜੁਗਾੜ ਲਾਇਆ ਤਾਂ ਪੀਟੀਓ ਲਾਓ ਤੇ ਟਰੈਕਟਰ ਦਾ ਗੇਅਰ ਕੱਢ ਦੋ, ਇਕੱਲਾ ਹੀ ਲਈ ਜਾਊਗਾ।
ਸਹੀ ਗੱਲ ਹੈ, ਦੁੱਖ ਹੀ ਤੋੜਦੇ ਜਾਵਾਂ।
ਦੁੱਖ ਤੋੜ ਤੇ ਬਹੁਤ ਵਧੀਆ ਇਹ।
ਹਾਂਜੀ ਹਾਂ। ਇੱਕ ਮੈਨੂੰ ਬਹੁਤ ਪਰਸਨਲੀ ਚੀਜ਼ ਚੰਗੀ ਲੱਗੀ ਜਿਹੜੇ ਤੁਸੀਂ ਆ ਰੇਡੀਅਮ ਟੇਪ ਵਗੈਰਾ ਲਾਉਂਦੇ, ਇਹ ਬਹੁਤ ਜ਼ਰੂਰੀ ਹੈ।
ਦੇਖੋ,
ਜੇ ਸਾਡੇ ਏਰੀਏ ਦੇ ਵਿੱਚ ਮੈਂ ਸਪੈਸ਼ਲ ਰੀਲਾਂ ਵੀ ਪਾਉਣਾ ਬਾਈ, ਅਗਲੇ ਨਾ ਮੈਂ ਵਰਕਸ਼ਾਪ ਵਾਲਿਆਂ ਨੂੰ ਵੈਸੇ ਸਪੈਸ਼ਲੀ ਕਹਿ ਕੇ ਆਉਣਾ ਹੁੰਦਾ ਵੀ ਇਹਦੇ ਤੇ ਨਾਲ ਭਾਵੇਂ ਕਸਟਮਰ ਤੋਂ ਲਓ ਪੈਸੇ, ਪਰ ਰੇਡੀਅਮ ਟੇਪ ਜਾਂ ਮਗਰ ਲਾਈਟਾਂ ਜ਼ਰੂਰ ਲਾਓ, ਆਮ ਹੀ ਐਕਸੀਡੈਂਟ ਹੁੰਦੇ ਵੀਰੇ।
ਹਾਂਜੀ ਹਾਂਜੀ, ਦੇਖੋ ਸਾਡਾ ਇੱਕ ਬਹੁਤ ਹੈ, ਸਾਡੇ ਕੋਈ ਵੀ ਟਰਾਲੀ ਤੁਹਾਨੂੰ ਦਿਖੇਗੀ ਬਿਨਾਂ ਰੇਡੀਅਮ ਤੋਂ ਨਹੀਂ ਦਿਖੇਗੀ, ਪਿਓਰ ਰੇਡੀਅਮ ਹੋਏਗਾ।
ਅੱਛਾ, ਕਿਆ ਬਾਤ ਹੈ,
ਜੇ ਕੋਈ ਕਸਟਮਰ ਅੜ ਜਾਂਦਾ, ਕਹਿੰਦੇ ਵੀ 2000 ਤੋਂ ਘੱਟ ਦੇ ਦੇ, ਅਸੀਂ ਲਾ ਕੇ ਦਵਾਂਗੇ। ਦੇਖੋ ਰੇਡੀਅਮ ਦਾ ਇਹ ਨਾ ਦੇਖੋ ਟੌਰ ਹੈ, ਇਹ ਗਲਤ ਹੈ, ਕਿਉਂਕਿ ਟਰਾਲੀਆਂ, ਚਲੋ ਮੈਂ ਫਿਰ ਉਹੀ ਗੱਲ ਬਾਰ-ਬਾਰ ਮਾਲਵੇ ਤੇ ਆਂਦੀ ਹੈ, ਪਰ ਮਾਲਵੇ ਵਾਲਿਆਂ ਨੂੰ ਵੀ ਰਾਤ ਜਾਣਾ ਪੈ ਸਕਦਾ ਯਾਰ, ਸਿੱਧੀ ਜੀ ਗੱਲ ਹੈ ਨਾ।
ਨਹੀਂ ਬਹੁਤ ਚੰਗੀ ਗੱਲ ਆ। ਹਾਂਜੀ ਹਾਂਜੀ, ਸਹੀ ਗੱਲ ਆ। ਨਹੀਂ ਇਹ ਐਕਸੀਡੈਂਟ ਬਹੁਤ ਹੁੰਦੇ ਆ ਬਾਈ ਜੀ, ਫਿਰ ਪੈਣੀ ਵੀ ਟਰਾਲੀ ਵਾਲੇ ਤੇ ਹਨਾ, ਪੈਣਾ ਵੀ ਇੱਕ ਨੁਕਸਾਨ ਇਹਦੇ ਤੇ।
ਧੁੰਦਾਂ ਦੇ ਵਿੱਚ, ਹਾਂ, ਤੇ ਇਹ ਕੀ ਹੈ, ਰਿਫਲੈਕਟਰ ਹੈ, ਟਰਾਲੀ ਰਸਤੇ 'ਚ ਖਰਾਬ ਹੋ ਗਈ ਖਾਲੀ, ਸਾਡੇ ਬਹੁਤ ਐਕਸੀਡੈਂਟ ਹੁੰਦੇ ਆ। ਔਰ ਪਿੱਛੇ ਲਾਈਟਾਂ ਦੇਖੋ, ਜਦੋਂ ਆਪਣੇ ਫਰੰਟ 'ਚ ਲਾਈਟ ਆ ਰਹੀ ਹੈ ਨਾ, ਟਰਾਲੀ ਦਾ ਡਾਲਾ ਖੁੱਲਿਆ ਹੁੰਦਾ, ਜੇ ਥੱਲੇ ਲਾਈਟਾਂ ਨਹੀਂ ਟਰਾਲੀ ਦਿਖਦੀ ਨਹੀਂ ਪੂਰਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਹਾਂਜੀ, ਦਿਖਣਾ ਹੀ ਨਹੀਂ ਬਾਈ, ਬਲੈਕ ਦਿਖਣਾ ਹਾਂ,
ਕੋਈ ਵੀ ਅੱਗੇ ਈਵਨ ਸਕੂਟਰ ਮੋਟਰਸਾਈਕਲ ਵੀ ਹੋਏਗਾ, ਜੇ ਉਹਦੇ ਪਿੱਛੇ ਵੀ ਨਾ ਲਾਈਟਾਂ ਹੋਣਗੀਆਂ ਉਹ ਵੀ ਨਹੀਂ ਦਿਖਦੀਆਂ, ਹੈ ਨਾ।
ਉਹ ਵੀ ਨਹੀਂ ਦਿਖਣਾ ਜੀ। ਹਾਂਜੀ
ਸੋ ਰੇਡੀਅਮ ਇੱਕ ਤਾਂ ਪਿੱਛੇ ਲਾਈਟਾਂ ਬਹੁਤ ਜ਼ਰੂਰੀ ਹੈ, ਠੀਕ ਹੈ।
ਹਾਂਜੀ ਹਾਂ, ਬਿਲਕੁਲ
ਔਰ ਰੇਡੀਅਮ ਨਾਲ ਸਾਨੂੰ ਰਿਫਲੈਕਟ ਕਰਦਾ, ਪਤਾ ਲੱਗਦਾ ਕਿ ਕੁਝ ਜਾਂਦਾ ਹੈ, ਤੇ ਇਹ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਟੌਰ ਨਾ ਦੇਖੋ, ਇਹ ਜ਼ਰੂਰੀ, ਠੀਕ ਹੈ। ਕੁਝ ਚੀਜ਼ਾਂ ਮੈਂ ਫਿਰ ਕਹਿ ਰਿਹਾ, ਜਦੋਂ ਸਾਨੂੰ ਕਹਿ ਕਹਿੰਦੇ ਇਹਦੀ ਜ਼ਰੂਰਤ ਨਹੀਂ ਬਈ, ਆ ਇਹਦਾ ਕੋਈ ਫਾਇਦਾ ਨਹੀਂ ਹੈ, ਪਰ ਦੇਖੋ ਕਸਟਮਰ ਡਿਮਾਂਡ ਕਰਦਾ ਮੈਨੂੰ ਚਾਹੀਦਾ, if customer is ready to pay, ਆਪਾਂ ਨੂੰ ਕਿਉਂ ਮਨਾ ਕਰੀਏ, ਹੈ ਨਾ।
ਹਾਂਜੀ ਬਿਲਕੁਲ, ਬੰਦੇ ਹਾਂਜੀ ਹਾਂ ਬਿਲਕੁਲ, ਸ਼ੌਕੀਨ ਵੀ ਹੁੰਦੇ ਕਈ ਬੰਦੇ ਜੀ, ਹਰੇਕ ਚੀਜ਼ ਹੀ ਦੇਣੀ ਪੈਂਦੀ ਹੈ ਨਾ ਜੀ।
ਸ਼ੌਕੀਨ ਵੀ
ਤੇ
ਜਿਵੇਂ ਆਹ ਚੀਜ਼ ਤੁਸੀਂ ਪੁੱਛੀ ਪਹਿਲੇ, ਇਹ ਰੋਪ ਕਲੈਕਟਰ ਹੁੰਦੇ, ਅੱਗੇ ਕੱਸਦੇ ਆ, ਜਦੋਂ ਮਿੱਲ 'ਚ ਚਲਾ ਗਿਆ ਅੱਗੇ ਉਹ ਰੱਸਾ ਖੋਲ ਦੇਣਾ, ਇਹਨੂੰ ਇਕੱਠਾ ਕਰ ਦੇਣਾ ਬਸ,
ਠੀਕ ਹੈ ਜੀ, ਓਕੇ। ਇਹ ਜਾਣੀ ਕਿ ਸਾਰਾ ਰੱਸਾ ਇੱਥੇ ਕਵਰ ਹੋ ਜਾਂਦਾ।
ਇੱਥੇ ਸਾਰਾ ਇਕੱਠਾ ਹੋ ਜਾਣਾ, ਇਹ ਮੁੜ ਕੇ ਇੱਥੇ ਰਹਿਣਾ, ਇਹ 'ਚ ਪਾਣੀ ਪੂਣੀ ਨਹੀਂ ਪੈਣਾ।
ਠੀਕ ਹੈ ਜੀ,
ਉੱਦਾਂ ਪਹਿਲੇ ਸਾਈਡ ਤੇ ਆਪਾਂ ਬੰਨ੍ਹਦੇ ਰਹੇ,
ਬਿਲਕੁਲ। ਬਾਕੀ ਫਿਰ ਉੱਥੇ ਹੀ ਰਹਿਣਾ ਵੀ ਕੋਈ ਘਰੇ ਨਹੀਂ ਰੱਖਣਾ, ਫਿਰ ਚੱਕਣਾ ਨਹੀਂ, ਜਿੱਦੇ ਟਰਾਲੀ ਲੱਦਣੀ ਹੈ।
ਉਹ ਉੱਥੇ ਸਾਲ ਉੱਥੋਂ ਹੀ ਖੋਲ ਲੈਣਾ,
ਹਾਂ, ਇਹ ਗੰਨੇ ਵਾਸਤੇ ਸਪੈਸ਼ਲ ਜਿਹੜੀਆਂ ਇਹ ਆਪਣੀਆਂ ਫੈਸਿਲਿਟੀ ਦਿੱਤੀਆਂ ਹੋਈਆਂ।
ਇਹ ਉਹਨਾਂ ਦੀ ਜ਼ਰੂਰਤ। ਹਾਂਜੀ, ਪਿੱਛੇ ਅੱਜ ਦਾ ਹੁਣ 4-2 ਦਾ ਅਸੀਂ ਇੱਥੇ ਚੈਨਲ ਪਾਤਾ, ਇਹ ਵੀ ਪਾਇਆ ਜਦੋਂ ਆਲੂਆਂ ਦੀਆਂ ਬੋਰੀਆਂ ਹੁੰਦੀਆਂ, ਜੰਪ ਜੁੰਪ ਲੱਗਦਾ, ਇਹ ਬੈਂਡ ਹੋਣ ਦਾ ਡਰ ਹੁੰਦਾ, ਸੋ ਇਹ ਤਾਂ ਕਰਕੇ ਬਹੁਤ ਸੰਘਣੇ ਦੀ ਜ਼ਰੂਰਤ ਪੈਂਦੀ ਸਾਨੂੰ।
ਤੇ ਬਾਕੀ ਠੀਕ ਹੈ, ਠੀਕ ਹੈ ਜੀ, ਹਾਂ ਠੀਕ ਹੈ, ਠੀਕ ਹੈ, ਇਹ ਬਹੁਤ ਚੰਗੀ ਗੱਲ ਹੈ। ਤੇ ਬਾਕੀ ਬਾਈ ਸਾਡੇ ਨਾ ਤਿੰਨ ਸਾਈਡ ਡਾਲੇ ਖੁੱਲਦੇ ਆ ਤੇ ਇੱਕ ਸਾਡੇ ਹਾਂ ਮੇਨ ਸਾਨੂੰ ਇੱਕ ਜੈਕ ਤੇ ਬੜਾ ਚੱਲਦਾ ਏਰੀਆ ਸਾਡਾ, ਜੈਕ ਤੇ 11 12 14 ਵੀ ਜੈਕ ਤੇ ਆ ਜੀ।
ਇਹ ਤਿੰਨ ਹੀ ਹੋਗਾ, ਜੈਕ ਵਾਲੀ ਤੇ ਸਾਡਾ ਤਿੰਨ ਹੀ ਹੋਏਗਾ।
ਇਹ ਆਪਾਂ ਉਹਦੇ ਅਕੋਰਡਿੰਗ ਵੀ ਡਾਲਾ ਸਾਰਾ ਡਿਜ਼ਾਈਨ ਕਰਦੇ ਹਾਂ।
ਨਹੀਂ, ਇਹ ਤਾਂ ਹੈਗੀ ਬਿਨਾਂ ਜੈਕ ਵਾਲੀ ਟਰਾਲੀ, ਪਰ ਜਿਹੜੀ ਉਹ ਤੁਸੀਂ ਪਹਿਲੀ ਟਰਾਲੀ ਦੇਖੀ ਉਹਦਾ 3 ਵੇ ਡਾਲਾ ਹੈ, ਉਹ ਸਾਈਡ ਨੂੰ ਵੀ ਖੁੱਲ ਜਾਏਗਾ, ਥੱਲੇ ਨੂੰ ਵੀ ਖੁੱਲ ਜਾਏਗਾ, ਉੱਪਰ ਨੂੰ ਵੀ ਖੁੱਲ ਜਾਏਗਾ, ਉਹਦਾ 3 ਵੇ ਹੋਏਗਾ।
ਠੀਕ ਹੈ ਜੀ ਬਾਈ, ਠੀਕ ਹੈ,
ਸਾਡੀ ਹਾਈਡ੍ਰੋਲਿਕ ਕੋਈ ਵੀ ਟਰਾਲੀ ਹੋਏਗੀ, ਕਸਟਮਰ ਦੇ ਕਹਿਣ ਤੋਂ ਬਿਨਾਂ ਹੀ ਉਹ 3 ਵੇ ਹੁੰਦੀ ਹੈ, ਠੀਕ ਹੈ।
ਠੀਕ ਹੈ ਜੀ, ਠੀਕ ਹੈ।
ਸੋ ਇਹਦੇ 'ਚ ਜਿਵੇਂ ਤੁਹਾਨੂੰ ਮੈਂ ਦੱਸਦਾ, ਚਲੋ ਤੁਹਾਡੇ ਏਰੀਆ ਨਾਲ ਲਿੰਕ ਨਹੀਂ ਹੈਗਾ, ਜਿਵੇਂ ਆ ਸਾਡੇ ਬੁਸ਼ ਹੋ ਗਿਆ, ਡਾਲਾ ਫਰੀਕੁਐਂਟ ਖੁੱਲਣਾ ਬੰਦ ਹੋਣਾ, ਇੱਥੇ 16 mm ਪਾਉਂਦੇ ਆ ਅਸੀਂ, ਇੱਥੇ 22 mm ਪਾਉਂਦੇ, ਟੈਂਪਰਡ ਪਾਉਂਦੇ ਆ, ਠੀਕ ਹੈ।
ਇੱਕ ਹੋਰ ਬਾਈ ਜੀ ਚੀਜ਼ ਆ ਜਾਓ।
ਆਹ ਇੱਕ ਪੱਤੀਆਂ ਤੁਹਾਨੂੰ ਦਿਖ ਰਹੀਆਂ, ਇਹ ਜਦੋਂ ਇਦਾਂ ਡਾਲਾ ਖੁੱਲ ਜਾਂਦਾ ਨਾ, ਇਹਦੇ ਥੱਲੇ ਇਦਾਂ ਸਪੋਰਟ ਲੱਗ ਜਾਂਦੀ ਹੈ,
ਹਾਂਜੀ। ਓਕੇ ਓਕੇ, ਇੱਥੋਂ ਐ ਸਪੋਰਟ ਪੱਤੀ ਪਾ ਦਿੰਦੇ ਆ ਬਈ ਗੰਨੇ ਦਾ ਵਜਨ ਜ਼ਿਆਦਾ।
ਪੱਤੀ ਪਾ ਦੇਣੇ, ਕਿਉਂਕਿ ਗੰਨਾ ਹੀ ਡਾਲੇ ਤੇ ਆਵੇ ਤਾਂ ਟੁੱਟੇ ਨਾ। ਇੱਕ ਉਹ ਹੈ।
ਠੀਕ ਹੈ।
ਦੂਸਰਾ ਸਾਡੇ ਜਿਹੜਾ ਗੰਨਾ ਮਿੱਲਾਂ ਦੇ ਵਿੱਚ ਆ, ਉਹ ਅੱਜ ਕੱਲ੍ਹ ਕਿੱਦਾਂ, ਇੱਕ ਤੇ ਫੋਰਕ ਲਿਫਟਰ ਨਾਲ ਲੱਥਦਾ, ਚੁੰਡੀ ਜਿਹਨੂੰ ਬੋਲਦੇ ਆ, ਦੂਸਰਾ ਇੱਕ ਪਲੇਟਫਾਰਮ ਬਣਾਇਆ ਹੁੰਦਾ, ਉੱਤੇ ਖੜੀ ਕਰਦੇ ਆ, ਤਾਂ ਨੂੰ ਚੱਕ ਦਿੰਦੇ, ਉਹ ਸਲਾਈਡ ਹੋ ਕੇ ਪਿੱਛੇ ਆ ਜਾਂਦਾ, ਤਾਂ ਵੀ ਟੁੱਟਣ ਦਾ ਡਰ ਹੁੰਦਾ।
ਬਿਲਕੁਲ, ਹਾਂਜੀ। ਬਿਲਕੁਲ ਜੀ।
ਸੋ ਇਹ ਪਿੱਛੇ ਇੱਕ ਸਪੋਰਟ ਲਾਤੀ।
ਠੀਕ ਹੈ।
ਇੱਕ ਇਹਨੂੰ ਤੁਹਾਨੂੰ ਦੇਖਣ ਨੂੰ ਇਹ ਪਾਈਪ ਲੱਗਦੀ ਹੈ, ਮੈਂ ਪਾਈਪ ਦੱਸਿਆ ਤਾਂ ਵੀ ਕਿਉਂ ਚਾਹੀਦੀ, ਆਲੂਆਂ ਕਰਕੇ ਚਾਹੀਦੀ ਹੁੰਦੀ, ਆਲੂ ਡੈਮੇਜ ਨਹੀਂ ਹੁੰਦੇ।
ਠੀਕ ਹੈ ਜੀ। ਹਾਂਜੀ। ਹਾਂਜੀ।
ਇਹਨੂੰ ਜਦੋਂ ਖੁੱਲ ਜਾਂਦੀ ਟਰਾਲੀ ਕਦੀ ਫਤਿਹ ਕੋ, ਮੈਂ ਕਹਾਂ ਪੀਟੀਓ ਨਹੀਂ ਫਸਦੀ, ਇਹ ਵੀ ਕਦੀ ਫਸ ਸਕਦੀ ਹੈ। ਸੋ ਸਾਡੇ ਬੰਪਰ ਧੱਕਾ ਮਾਰਦੇ ਆ, ਬੰਪਰ ਪਿੱਛੇ ਧੱਕਾ ਮਾਰੂਗਾ ਜ਼ਿਆਦਾ ਕੰਮ ਕਰਦਾ।
ਬਿਲਕੁਲ। ਬਿਲਕੁਲ। ਸਹੀ।
ਇਹਦੇ ਵਿੱਚ ਜਦੋਂ ਬੰਪਰ ਧੱਕਾ ਮਾਰਦਾ ਬੈਂਡ ਹੋ ਜਾਂਦੀ ਹੈ। ਸੋ ਉਹਨੂੰ ਰੋਕਣ ਵਾਸਤੇ ਇਹ ਪੂਰੀ ਹੈਵੀ ਪਾਈਪ ਹੁੰਦੀ ਹੈ, ਤੋਂ ਹੈਵੀ ਆਉਂਦੀ ਵੀ ਨਹੀਂ ਹੈ, ਠੀਕ ਹੈ।
ਠੀਕ ਹੈ। ਠੀਕ ਹੈ।
ਰੈੱਡ ਪਟਾ ਇਹਨੂੰ ਬੋਲਦੇ, ਏ ਕਲਾਸ ਹੈ ਨਾ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਅੰਦਰ ਅਸੀਂ ਪੱਤੀ ਪਾ ਦਿੰਦੇ ਇੱਕ ਥਰੂ ਆਊਟ, ਹਾਂ ਪਾਈਪ ਦੇ ਵਿੱਚ ਇਦਾਂ ਪੱਤੀ ਪਾ ਦਿੰਦੇ ਆ ਥਰੂ ਆਊਟ, ਉਹਨੂੰ ਸਾਈਡਾਂ ਤੋਂ ਵੈਲਡਿੰਗ ਮਾਰਦੇ ਨੇ, ਜਦੋਂ ਡਾਲਾ ਖੁੱਲਦਾ ਇਸ ਰੋਕ ਪੱਤੀ ਆ ਜਾਂਦੀ, ਉਹ ਜਿੰਨਾ ਮਰਜ਼ੀ ਧੱਕਾ ਮਾਰੀ ਜੇ ਉਹ ਪਾਈਪ ਬੈਂਡ ਨਹੀਂ ਹੁੰਦੀ।
ਐਕਸਟਰਾ ਫੇਰ ਉਹਨੂੰ ਮਜ਼ਬੂਤੀ ਹੋਰ ਕਰੇ। ਠੀਕ ਹੈ। ਠੀਕ। ਠੀਕ ਹੈ, ਮਤਲਬ ਇਹ ਤਾਂ ਇਹੀ ਕਹਿ ਸਕਦੇ ਹਾਂ ਜੇ ਡਾਲਾ ਖੁੱਲ ਗਿਆ, ਉਹ ਡਾਲਾ ਨਹੀਂ ਰਹਿੰਦਾ ਗਾ, ਨਾਲ ਹੀ ਟਰਾਲੀ ਬਣ ਜਾਂਦੀ ਹੈ ਇੱਕ ਤਰ੍ਹਾਂ ਦੀ, ਵੀ ਫੁੱਲ ਮਜ਼ਬੂਤੀ ਦੇ ਵਿੱਚ ਹੋ ਜਾਂਦਾ ਗਾ।
ਹਾਂਜੀ ਹਾਂਜੀ, ਹੈ ਨਾ।
ਕਿਹੜੀ ਥਾਂ ਦਾ ਬਣਿਆ ਜੀ?
ਇਹ ਮੁਕੇਰੀਆਂ
ਮੁਕੇਰੀਆਂ, ਉਹ ਪਠਾਨਕੋਟ ਵਾਲੀ ਸਾਈਡ ਤੇ।
ਪਠਾਨਕੋਟ ਲੱਗੇ। ਹਾਂਜੀ ਹਾਂਜੀ,
ਅੱਛਾ, ਬਹੁਤ ਵਧੀਆ ਟਰਾਲਾ ਬਣਿਆ, ਬਹੁਤ ਵਧੀਆ।
ਸੋਹਣੀ ਹੈ। ਕੀ ਫਰਕ ਲੱਗਿਆ?
ਸਾਡੇ ਹੈ ਨਹੀਂ ਇਹ ਚੀਜ਼ ਦੇ।
ਅੱਛਾ
ਅਸੀਂ ਪੁਰਾਣੇ ਖੇਤੀ ਕਰਦੇ ਹਾਂ, ਚੰਗੀ ਚੰਗੀ ਖੇਤੀ ਕਰਦੇ ਹਾਂ।
ਹਾਂਜੀ,
ਕਿੰਨੇ ਦਾ ਬਈ ਟਰਾਲੇ ਦੀ ਕੀਮਤ ਹੈ ਇਹਦੀ?
ਟਰਾਲੀ ਤੇ 4 ਲੱਖ ਤੋਂ ਲੈ ਕੇ 11-12 ਲੱਖ ਰੁਪਏ ਤੱਕ ਟਰਾਲੀ ਜਿੱਦਾਂ।
ਇਹ ਕਿੰਨੇ ਦੀ ਇਹ ਵਾਲੀ?
ਇਹ ਤਾਂ 11 ਲੱਖ ਦੀ ਟਰਾਲੀ, ਟਾਇਰ ਪਾ ਕੇ 2 ਲੱਖ ਦੇ ਟਾਇਰ ਹੀ ਆ, 1,70,80,000 ਦੇ ਟਾਇਰ।
ਆਹ 2 ਲੱਖ ਦੇ ਹਿਸਾਬ ਨਾਲ ਜੇ ਪਾਉਣੇ ਆ ਤੁਸੀਂ ਲੱਖ ਦੇ ਹੀ ਪਾ ਸਕਦੇ।
ਟਾਈਮ ਪਾ ਕੇ ਇਦਾਂ ਇਦਾਂ ਜੰਪ ਬਣ ਜਾਂਦੇ ਆ ਵੀ ਉਹ ਕਿੰਨੀ ਆਪਾਂ ਦੂਰ ਤੇ ਰੱਖਦੇ ਆ ਚੈਨਲ?
ਨਹੀਂ, ਉਹ ਪਤਾ ਕਿਉਂ ਬਣਦੇ ਆ? ਨਹੀਂ ਨਹੀਂ ਨਹੀਂ, ਦੇਖੋ ਤੁਹਾਡੇ ਜਿੱਦਾਂ ਸਾਡਾ ਜੋ ਵੀ ਸਾਈਜ਼ ਹੁੰਦਾ, ਜਿੰਨੇ ਫੁੱਟ ਆ ਉਹ ਤੋਂ ਇੱਕ ਜ਼ਿਆਦਾ, ਜੇ 18 ਫੁੱਟ ਆ 19 ਲੋਕੇਸ਼ਨ ਹੁੰਦੀਆਂ, 19 ਥਾਵਾਂ ਤੇ ਪੱਤੇ ਹੋ ਗਏ, ਉਹ 10 ਇੰਚ ਚ ਆ ਜਾਂਦਾ।
ਠੀਕ ਹੈ। ਠੀਕ ਹੈ ਜੀ।
ਫਿਰ ਉਹ 4-2 ਦਾ ਹੁੰਦਾ, ਤੁਹਾਡੇ 3.5 ਪਾਉਂਦੇ ਆ। ਫਿਰ ਬੇਸਿਕਲੀ ਕੀ ਹੈ ਨਾ, ਚੱਦਰ ਤੁਹਾਡੇ ਪਾਉਂਦੇ 3 mm ਦੀ, ਜਿਹਨੂੰ 10 ਗੇਜ ਕਹਿ ਦਿੰਦੇ ਆ, ਜਾਂ ਕੋਈ ਕੋਈ 4-5 mm ਦੀ ਪਾਉਂਦੇ।
ਠੀਕ ਹੈ। ਹਾਂ, 10 ਗੇਜ। ਠੀਕ ਹੈ।
ਸਾਡੇ ਥੱਲੇ 5 ਔਰ 6 mm ਹੁੰਦੀ ਆ
ਜਿਹੜੀ 5 mm ਕਹਿ ਰਹੇ ਆ ਸਰ ਤੁਸੀਂ, ਇਹ ਮੰਨ ਲਓ ਗੇਜ ਦੇ ਵਿੱਚ ਕਿੰਨੀ ਚੱਲ ਗਈ?
ਗੇਜ, ਉਹਨੂੰ ਮੇਰੇ ਖਿਆਲ 6 ਗੇਜ ਕਹਿੰਦੇ ਆਪਾਂ, 6 ਤੋਂ 8 ਗੇਜ, 6 ਗੇਜ।
8? ਅੱਛਾ, 6 ਤੱਕ। ਸਾਡੇ ਫਿਰ ਜੇ ਸਿਰੇ ਦੀ ਟਰਾਲੀ, ਜੇ ਅਸੀਂ ਮੈਂ ਸੋਚਾਂ ਜਿੰਨਾ ਕੁ ਸਾਡੇ ਕੋਲੇ ਟਰਾਲੀਆਂ, ਉਹ 8 ਤਾਂ ਅਸੀਂ ਫਰਸ਼ ਨੂੰ ਕਹਿ ਦਿੰਦੇ ਹਾਂ ਟੌਪ ਦੀ ਹੋ ਗਈ, ਤੇ 10 ਜਾਂ 12 ਸਾਈਡ ਹੋ ਗਈ ਬਹੁਤ।
ਨਹੀਂ, ਸਾਡੇ 8 ਗੇਜ ਸਾਈਡ ਹੁੰਦੀ ਹੈ ਜਿਹੜੀ ਦੁਆਬੇ ਦੀ ਟਰੋਲੀ ਹੈ, ਔਰ 4 ਸ਼ਾਇਦ ਗੇਜਾਂ ਦਾ ਐਗਜ਼ੈਕਟ ਨਹੀਂ ਮੈਂ ਕਹਿ ਸਕਦਾ, ਉਹਨੂੰ ਅਸੀਂ 6 mm ਤੇ 4 mm ਕਹਿ ਦਿੰਦੇ ਹਾਂ।
ਅੱਛਾ। ਠੀਕ ਹੈ। ਹਾਂਜੀ ਹਾਂ। ਵੀ ਉਹਦੇ ਨਾਲੋਂ ਤਾਂ ਜ਼ਿਆਦਾ ਹੀ ਹੈ।
ਬਹੁਤ ਜ਼ਿਆਦਾ ਡਬਲ ਇਹ ਬੈਂਡ ਨਹੀਂ ਹੁੰਦਾ, ਕਿਉਂਕਿ ਸਾਡੇ ਚੁੰਡੀ ਮਾਰਦੀ ਹੈ, ਕਿਤੇ ਬੈਂਡ ਹੋਣ ਦਾ ਡਰ ਹੁੰਦਾ ਨਾ।
ਹਾਂ, ਬਾਹਲੀ ਮਜ਼ਬੂਤ ਚੀਜ਼ ਬਣਾਉਣੇ ਬਾਈ ਫਿਰ ਤੁਸੀਂ ਤਾਂ। ਬਿਲਕੁਲ, ਫੇਰ ਤਾਂ ਉਹ ਵੀ ਚੀਜ਼ ਮੈਟਰ ਨਹੀਂ ਕਰਦੀ ਵੀ ਕੋਈ ਇੰਚ ਜ਼ਿਆਦੇ ਆ ਜਾਂ ਇੰਚ ਘੱਟ ਆ, ਹਨਾ ਆਪਣਾ।
ਜਿਹੜੀ ਮਾਲਵੇ ਦੀ ਹੋਏਗੀ ਉੱਤੇ 5 mm ਤੇ 3 mm ਹੈ, ਜਾਂ ਇਕਨੋਮੀ ਚ ਆਪਾਂ 4 3 ਕਰਦੇ ਨੇ, ਉਹ ਤੋਂ ਥੱਲੇ ਨਹੀਂ ਆਵਾਂਗੇ।
ਠੀਕ ਹੈ। ਬਿਲਕੁਲ। ਠੀਕ ਹੈ। ਤੇ ਬਾਕੀ ਇਹ ਚੀਜ਼ ਦੇ ਵਿੱਚ ਵੀ ਬੁਸ਼ ਵਗੈਰਾ ਪਾਉਣੇ?
ਇਹ ਤਾਂ ਬੁਸ਼ ਹੀ ਹੈ ਨਾ, ਇਹ ਬੁਸ਼ ਹੀ ਹੈ ਨਾ, ਬੁਸ਼ ਹੈ, ਇਹ ਸਾਈਡ ਤੇ ਕਰਨ ਨੂੰ,
ਅੱਛਾ, ਬੁਸ਼ ਹੀ ਹੈ। ਠੀਕ ਹੈ। ਇਹ ਚੀਜ਼ਾਂ ਜਿਹੜੀਆਂ ਮੰਨ ਲਓ ਘੁੰਮਣੀਆਂ ਇਹਦੇ ਵਿੱਚ ਪਲੇਨ ਆਪਣੇ
ਇਹ ਸਾਈਡ ਨੂੰ ਹੋ ਕੇ ਇਹਨੂੰ ਡਾਲਾ ਲੱਗ ਜਾਂਦਾ। ਹਾਂ,
ਠੀਕ ਹੈ ਜੀ।
ਤੇ ਬਾਕੀ ਬਾਈ ਜੀ, ਜਿਵੇਂ ਇਹਦਾ ਹੁਣ ਕਣਕ ਝੋਨੇ ਵਾਸਤੇ ਇਹਦਾ ਬੈੱਡ ਵਗੈਰਾ ਹਲਕਾ ਹੋ ਸਕਦਾ ਜਾਂ ਇਹਦੀ ਕੋਈ ਦਾਣੇ ਦੂਣੇ ਡੋਲਣ ਵਾਲੀ ਕੋਈ ਸ਼ਿਕਾਇਤ?
ਨਹੀਂ ਹੋ ਜਾਊਗਾ, ਮੈਂ ਤੁਹਾਨੂੰ ਜਿਵੇਂ ਪਹਿਲੇ ਵੀਡੀਓ 'ਚ ਕਿਹਾ। ਨਹੀਂ ਡੁੱਲਣ ਵਾਲੀ ਤਾਂ ਕੁਛ ਨਹੀਂ। ਦੇਖੋ ਕਦੇ ਵੀ ਤੁਸੀਂ ਦੇਖੋਗੇ ਥੋੜਾ ਬਹੁਤਾ ਗੈਪ ਤੇ ਦੇਖੋ, ਜ਼ੀਰੋ ਤੇ ਕਦੀ ਵੀ ਕੋਈ ਚੀਜ਼ ਹੋ ਨਹੀਂ ਸਕਦੀ, ਪਰ ਇੰਨੇ ਹੈਗਾ ਵੀ ਉਹਦੇ ਵਿੱਚੋਂ ਦੇਖੋ ਆਪਾਂ ਟਰਾਲੀ 'ਚੋਂ ਪਾਣੀ ਤੇ ਪਾਉਣਾ ਨਹੀਂ ਆ, ਪਾਣੀ ਤੇ ਕੱਢ ਸਕੋ, ਪ੍ਰੈਕਟੀਕਲੀ ਪਾਣੀ ਲੀਕ ਹੋਣਾ ਚਾਹੀਦਾ, ਬਾਰਿਸ਼ ਖੜੀ ਹੈ ਕੁਛ ਹੈ, ਪਾਣੀ ਅੰਦਰ ਜਮ੍ਹਾਂ ਨਾ ਹੋਵੇ।
ਅੱਛਾ ਜੀ। ਹਾਂਜੀ, ਲੋਹੇ ਤੋਂ ਲੋਹਾ। ਬਿਲਕੁਲ ਹਾਂ। ਹਾਂਜੀ ਹਾਂ।
ਅਸੀਂ ਤਾਂ ਬਹੁਤ ਸਾਰੀਆਂ ਟਰਾਲੀਆਂ 'ਚ ਆਪਣੇ ਸੁਰਾਖ ਮਾਰਦੇ ਹਲਕੇ ਹਲਕੇ 4-5 ਥਾਵਾਂ ਤੇ, ਉਹ ਪਾਣੀ ਡਿੱਗ ਜਾਵੇ, ਹੈ ਨਾ।
ਅੱਛਾ ਜੀ, ਠੀਕ ਹੈ।
ਬਾਈ ਇਹ ਆ ਵੀ ਇਹਦੇ 'ਚੋਂ ਤੁਹਾਡਾ ਕਣਕ ਝੋਨਾ ਤਾਂ ਸਰੋਂ ਡਿੱਗਦੀ ਨਹੀਂ ਹੈ।
ਠੀਕ ਹੈ ਜੀ। ਨਹੀਂ ਡਿੱਗਦੀ, ਚਲੋ ਵਧੀਆ ਗੱਲ ਹੈ ਜੀ ਫਿਰ ਤਾਂ। ਤੇ ਬਾਕੀ ਮੇਰਾ ਖਿਆਲ ਤਾਂ ਤਕਰੀਬਨ ਗੱਲਾਂ ਆਪਾਂ ਸਾਰੀਆਂ ਕਰ ਹੀ ਲਈਆਂ ਹਨਾ ਜੀ।
ਹਾਂਜੀ,
ਤੇ ਬਾਕੀ ਵੀ ਇਹਦੇ ਪੇਂਟ, ਸੱਚ ਪੇਂਟ ਬੜਾ ਹੀ ਚਲਕ ਰਿਹਾ ਜੀ, ਪੇਂਟ ਕਿਹੜਾ ਹੁੰਦਾ ਜੀ ਤੁਹਾਡਾ?
ਪੇਂਟ ਦੇਖੋ, ਪੇਂਟ ਤੇ ਟੂਕੇ ਦਾ ਹੁੰਦਾ, ਐਸ ਪਾਰ ਟੂਕੇ, ਅਸੀਂ 99% ਟੂਕੇ ਕਰਦੇ ਆ।
ਅੱਛਾ, ਟੂਕੇ ਦਾ ਹੁੰਦਾ ਜੀ। ਠੀਕ ਹੈ।
ਟੂਕੇ ਇਹਦੇ ਵਿੱਚ ਹਾਰਡਨਰ ਪੈਂਦਾ, ਜਿਹੜੇ ਕਾਰਾਂ ਟਰੈਕਟਰਾਂ 'ਚ ਹੁੰਦੇ ਆ, ਉਹ ਸਟਰੈਂਥ ਜ਼ਿਆਦਾ ਹੁੰਦੀ ਆ।
ਠੀਕ ਹੈ ਜੀ।
ਇਹ ਟੁੱਕੇ ਹੋਇਆ ਪਿਆ ਪਿੰਡ ਬਈ।
ਹਾਂਜੀ ਹਾਂਜੀ ਹਾਂਜੀ, ਟੂਕੇ ਦੀ ਗਲੋਸ ਘੱਟ ਹੁੰਦੀ ਆ, ਮਤਲਬ ਟੂਕੇ ਦੀ ਪਕੜ ਜ਼ਿਆਦਾ ਹੁੰਦੀ ਆ।
ਠੀਕ। ਅੱਛਾ ਜੀ।
ਜਿੱਦਾਂ ਹੁਣ ਆਹ
ਠੀਕ ਹੈ ਜੀ।
ਬਾਈ ਦਾ YouTube ਤੇ ਚੈਨਲ ਹੈਗਾ।
ਟਰਾਲੀਆਂ ਆ, ਤੁਸੀਂ ਇੱਥੇ ਆ ਇਹਨੂੰ ਨੌ ਮਾਰੋਗੇ ਨਾ, ਇਹਦੇ ਤੁਹਾਡੇ ਨੌ ਆਹ ਦੇਖੋ ਨਾ, ਇਹਦੇ ਵਿੱਚ ਆਏਗਾ ਨਹੀਂ।
ਨਹੀਂ ਹਾਂ, ਨਹੀਂ ਸ਼ਾਈਨ ਹੀ ਵੱਖਰੀ ਤਰ੍ਹਾਂ ਦੀ।
ਜਿੱਦਾਂ ਆਹ ਤਾਂ ਹਜੇ ਰੰਗ ਸਾਡੀ 72 ਘੰਟੇ ਜਦੋਂ ਟਰਾਲੀ ਨੂੰ ਹੋ ਜਾਂਦੇ ਆ ਨਾ, ਜਿੰਨਾ ਮਰਜ਼ੀ ਤੁਸੀਂ ਇੱਦਾਂ ਨੌ ਮਾਰੋ ਨਾ, ਇਹ ਤੁਹਾਡੇ ਰੰਗ 'ਚ ਨਹੀਂ, ਇਹਦੇ 'ਚ ਰੰਗ ਨਹੀਂ ਲੱਥੂਗਾ 72 ਘੰਟੇ ਬਾਅਦ।
ਠੀਕ ਹੈ। ਅੱਛਾ ਜੀ। ਠੀਕ ਹੈ, ਕਿਆ ਬਾਤ ਹੈ ਜੀ।
ਇਹ ਜਸਟ ਪਰਨਾ ਇਹ 18.5,
ਤੇ ਇੱਕ ਬਈ ਇਹਦੇ 'ਚ ਜਿਵੇਂ ਤੁਸੀਂ
ਹਾਂਜੀ 7.75 ਹੁੰਦਾ, ਮਤਲਬ
7.5
ਜੇ
ਸਾਡੀ ਟਰਾਲੀ ਨੂੰ ਬਿਫੋਰ ਪੇਂਟ। ਦੇਖੋ ਰੰਗ ਤੇ ਤੁਸੀਂ 2000 ਰੁਪਏ ਲੀਟਰ ਵਾਲਾ ਵਰਤ ਲਓ, ਜੇ ਉਹਦਾ ਬੇਸ ਹੀ ਨਹੀਂ ਸਟਰੋਂਗ ਹੋਇਆ ਤਾਂ ਰੰਗ ਦਾ ਫਾਇਦਾ ਕੁਝ ਨਹੀਂ ਆ।
ਬਿਲਕੁਲ
ਮਤਲਬ ਨਹੀਂ, ਉਹਦਾ ਬੇਸ ਆ, ਜਦੋਂ ਕੋਈ ਵੀ ਮਟੀਰੀਅਲ ਆਂਦਾ ਨਾ, ਜਿੱਦਾਂ ਪਾਈਪਾਂ ਆਉਂਦੀਆਂ, ਪ੍ਰਕਾਸ਼, ਜਿੰਦਲ, ਰਵਿੰਦਰਾ, ਏਵਨ, ਇਹਦੇ ਤੇ ਇੱਕ ਐਂਟੀ ਰਸਟ ਮਟੀਰੀਅਲ ਹੁੰਦਾ ਇਹ।
ਨੌਲੇਜ ਬਿਨਾਂ ਜੇ ਕਰੇ ਹੀ ਨਾ ਉਹਨੂੰ ਸਹੀ ਤਰ੍ਹਾਂ। ਹਾਂ। ਹਾਂਜੀ, ਠੀਕ ਹੈ। ਹਾਂਜੀ ਹਾਂ। ਠੀਕ ਹੈ।
ਰੀ ਲਾਉਣੀ ਦਾ ਕਰਵਾ ਫਿਰ ਆਹ ਚੀਜ਼ ਹੈਗੀ ਹੈ।
ਠੀਕ ਹੈ,
ਆਹ 5 ਲੱਖ ਤਾਂ ਲਾਉਣੇ ਹੀ ਯਾਰ।
ਠੀਕ ਹੈ। ਨਹੀਂ, ਇਹ 4 4.25 ਦੀ ਵੀ ਬਣਦੀ ਹੈ,
5 ਤੋਂ ਘੱਟ ਹੀ ਦੇ ਦੇਣੇ ਆ।
ਹਾਂ
4 4.25 ਲੱਖ ਦੇ।
ਬਣਾਏ ਗਏ 4.5 5-5 ਲੱਖ ਦੇ।
ਬਾਈ, ਉਹਦਾ ਕਾਰਡ ਦੇ ਦਿਓ, ਕਾਰਡ ਤੁਹਾਡਾ YouTube ਤੇ ਚੈਨਲ ਨਾਲ ਦੇਖਿਆ ਬਾਈ ਆ।
ਹਾਂਜੀ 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 ਹਾਂਜੀ, ਚਲੋ ਜੀ, ਹੈ ਨਾ।
ਯਾਰ ਆਪਾਂ ਇੱਕ ਸਾਈਡ ਨਾਲ ਕਦੇ
ਇਹ ਜੀਟਰ 20 11 ਨਾਲ ਕੱਢਿਆ ਟਰਾਲਾ ਇਹਨਾਂ ਨੇ।
ਹਾਂਜੀ ਹਾਂਜੀ, ਨਹੀਂ ਹੁਣ ਤੁਹਾਨੂੰ ਆ ਜਾਓ ਲਾਈਵ, ਉਹ ਲਿਆਉਣਾ ਸੀਗਾ ਹੀ ਭੁੱਲ ਗਏ ਕਿਤੇ, ਮਿੱਟੀ ਦੀ ਟਰਾਲੀ ਭਰਾ ਕੇ ਤੁਹਾਨੂੰ ਦਿਖਾਉਂਦੇ।
ਹਾਂ,
ਨਹੀਂ, ਆਪਾਂ ਕਰਨਾ ਅਸਲ ਦੇ ਵਿੱਚ ਮੈਂ ਨਾ ਮੇਲੇ 'ਚ ਇਹੋ ਜਿਹੀ ਚੀਜ਼ ਹੀ ਚਾਹੀਦੀ ਸਾਨੂੰ, ਬੜਾ ਘੈਂਟ ਰਿਸਪੌਂਸ ਮਿਲਣਾ ਜੀ।
ਚਲੋ ਹੁਣ ਨੈਕਸਟ ਟਾਈਮ ਕਰਾਂਗੇ, ਲਾਈਵ ਦਿਖਾਵਾਂਗੇ। ਹਾਂ,
ਆਪਾਂ ਸਿੰਪਲਾਂ ਦੇ 4.5 ਲੱਖ ਲਾਇਆ।
20 20 20 20 11 ਜੀਟਰ ਨਾਲ ਟਰਾਲਾ ਕੱਢਿਆ ਹੋਇਆ ਤੇ ਮਲਕ ਪੈਸੇ ਦਿੰਦਾ ਸੀ ਆਹ ਟਰਾਲਾ।
ਮਗਰ ਅਸੀਂ ਟਰੈਕਟਰ ਵੀ ਬੰਨ ਦਿੰਦੇ ਆ। ਉਹਦੇ 'ਚ ਕੀ ਹੁੰਦਾ ਨਾ, ਜਦੋਂ ਮਟੀਰੀਅਲ ਕੰਪਨੀ ਤੋਂ ਚੱਲਦਾ, ਸੇਲ ਦਾ ਉਧਰੋਂ ਆਉਂਦਾ,
ਹਾਂ ਹਾਂ,
ਹਾਂਜੀ।
ਆਪਣੇ ਭਲਈ ਤੋਂ ਆਉਂਦਾ, ਫਿਰ ਝਾਰਖੰਡ ਤੋਂ ਆਉਂਦਾ,
ਲੈ ਲਿਆ, ਲੈ ਲਓ।
ਠੀਕ ਹੈ।
ਪਾਈਪਾਂ ਆਉਂਦੀਆਂ, ਉਹ ਪਹਿਲੇ ਉੱਥੋਂ ਆਇਆ, ਡਿਪੂ ਚੋਂ ਆਇਆ, ਫਿਰ ਸਟਾਕਿਸਟ ਤੋਂ ਆਇਆ, ਫਿਰ ਡਿਸਟ੍ਰੀਬਿਊਟਰ ਤੋਂ ਆਇਆ, ਫਿਰ ਰਿਟੇਲਰ ਤੋਂ ਆਇਆ। ਇਹ ਕਈ ਵਾਰ 3 ਮਹੀਨੇ ਦਾ ਪ੍ਰੋਸੈਸ ਵੀ ਹੁੰਦਾ।
ਠੀਕ ਹੈ ਜੀ।
ਫਿਰ ਉਹ ਕੁਝ ਕੰਪਨੀ ਐਂਟੀ ਰਸਟ ਮਟੀਰੀਅਲ ਲਾ ਦਿੰਦੇ, ਤੇਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹਨਾਂ ਦੇ ਕਿਸੇ ਤੇ ਹਲਕਾ ਜਿਹਾ ਜੰਗ ਆ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਉੱਦਾਂ ਹੀ ਲਿਆ ਕੇ ਟਰਾਲੀ ਬਣਾਤੀ, ਹਲਕੀ ਜਿਹੀ ਸਾਫ਼ ਕੀਤੀ, ਪੇਂਟ ਮਾਰਤਾ, ਉਹ ਤਾਂ ਸਾਲ 'ਚ ਦੇਖੋ ਤੁਸੀਂ ਇਹ ਨਾ ਕਹੋ ਪੇਂਟ 'ਚ ਤੁਹਾਨੂੰ ਇਨੀਸ਼ੀਅਲੀ ਮੂੰਹ ਦੇਖਦਾ ਚਮਕ ਆ, ਉਹ ਉਹਨੂੰ ਪੇਂਟ ਥੋੜਾ ਉਹ ਤੁਹਾਡੀ ਹੈ।
ਲੈ ਹੀ ਲੈ। ਅੱਛਾ, ਉਹ ਗੱਲਾਂ ਤੁਹਾਡੀ ਆ।
ਸੋ ਪੇਂਟ ਦਾ ਵੀ ਕੋਈ 5 7 10 ਸਾਲ ਸਾਡੀ ਟਰਾਲੀ ਤੋਂ ਰੰਗ, ਸਾਡੇ ਤਾਂ 5-7 ਸਾਲ ਮੰਨਦੇ ਕਿਉਂਕਿ ਸਾਡੀਆਂ ਟਰਾਲੀਆਂ ਬਾਹਰ, ਤੁਹਾਡੇ ਅਸੀਂ 10-15 ਸਾਲ ਮੰਨਦੇ ਆ ਕਿਉਂਕਿ ਤੁਹਾਡੀਆਂ ਰਹਿੰਦੀਆਂ ਅੰਦਰ ਹੈ, ਹੈਨਾ।
ਅੱਛਾ। ਉਤਰੇ ਨਾ। ਬਾਹਰ ਰਹਿੰਦੇ ਆ। ਬਿਲਕੁਲ ਸਹੀ ਗੱਲ ਹੈ।
ਤੇ ਇਹਨੂੰ ਪਹਿਲੇ ਅਸੀਂ ਨਾ ਜਿੱਦਾਂ ਹੀ ਆਂਦਾ, ਮੇਬੀ ਤੁਸੀਂ ਵੀਡੀਓ 'ਚ ਦੇਖੋਗੇ, ਪਹਿਲੇ ਇਹਨੂੰ ਬ੍ਰਸ਼ ਮਾਰਦੇ ਤਾਰਾਂ ਵਾਲਾ,
ਕਰੀਏ ਪੂਰੇ ਯਾਰ।
ਠੀਕ ਹੈ ਜੀ।
ਫਿਰ ਇਹ ਤੇ ਫਲੈਪ ਮਾਰਦੇ ਆ, ਫਿਰ ਇਹਨੂੰ ਇੱਕ ਕਲੀਨਿੰਗ ਥਿਨਰ ਹੁੰਦਾ, ਉਹਨਾਂ ਧੋਨੇ ਆ, ਕੱਪੜਾ ਮਾਰਦੇ ਆ, ਫਿਰ ਇਹ ਤੇ ਇਮੀਡੀਏਟ 2K primer apply ਕਰ ਦਿੰਦੇ ਆ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਤਾਂ ਸਾਡਾ ਤੁਸੀਂ ਦੇਖੋਗੇ 98% ਚੀਜ਼ਾਂ ਨੂੰ ਪਹਿਲੇ ਪ੍ਰਾਈਮਰ ਵੱਜਦਾ, ਫਿਰ ਉਹ ਅਸੈਂਬਲ ਹੁੰਦੀਆਂ।
ਠੀਕ ਹੈ ਜੀ।
ਬਸ ਉਹਦੇ 'ਚ ਇੱਕੋ ਹੀ ਦਿੱਕਤ ਆਉਂਦੀ ਸਾਨੂੰ ਵੀ ਜਦੋਂ ਅਸੀਂ ਪ੍ਰਾਈਮਰ ਮਾਰ ਕੇ ਵੈਲਡਿੰਗ ਮਾਰਦੇ ਆ, ਥੋੜਾ ਥੋੜਾ ਮੱਚਦਾ ਉਹਦੇ ਤੇ, ਸਾਡੇ ਬੰਦੇ ਨੂੰ ਥੋੜਾ ਜਿਹਾ ਗਲਾ ਦੁਖਦੀ, ਪ੍ਰੋਬਲਮ ਆਉਂਦੀ, ਪਰ ਉਹ ਜ਼ਰੂਰੀ ਆ, ਮਾਸਕ ਦਿੱਤੇ ਹੋਏ
ਠੀਕ ਹੈ ਜੀ। ਅੱਛਾ। ਹਾਂ, ਪ੍ਰੋਬਲਮ ਆਉਂਦੀ ਉਹਨਾਂ ਨੂੰ। ਠੀਕ ਹੈ।
ਬਾਈ ਜੀ, ਇਹ ਜਿਵੇਂ ਤੁਸੀਂ 4.5 ਲੱਖ ਦਾ ਹੈ, ਉਹ ਸਾਈਜ਼ ਥੋੜ੍ਹਾ ਘਟੂਗਾ ਫਿਰ?
ਆ। ਨਹੀਂ, ਉਹ 16 ਫੁੱਟ ਦੀ ਹੋਏਗੀ, ਇਕਨੋਮੀ ਮਾਡਲ ਹੋਏਗਾ, 4 ਤੋਂ 4.25 ਲੱਖ ਦੀ ਹੋਏਗੀ, ਬਿਨਾਂ ਟਾਇਰਾਂ ਤੋਂ ਹੋਏਗੀ ਪੀਟੀਓ।
ਅੱਛਾ, ਪੀਟੀਓ
ਉਹਦੇ ਚ ਜਿੱਦਾਂ ਸ਼ੋਸ਼ੇ ਵੋਸ਼ੇ ਜਿਹੜੇ
ਇਹ ਮਤਲਬ ਵੀ ਆ ਜਿਹੜੀ ਉੱਤੇ ਮੋਡੀਫਿਕੇਸ਼ਨ ਥੋੜ੍ਹੀ ਘਟ।
ਨਹੀਂ, ਮੋਡੀਫਿਕੇਸ਼ਨ ਸਾਰੀ ਹੋਏਗੀ, ਜਿੱਦਾਂ ਜਿਹਦੀਆਂ ਜਿੱਦਾਂ ਪੈਰ ਆ ਨਹੀਂ ਲਾਇਆ, ਆਹ ਕੁੰਡੇ ਹਟਾ ਲਏ ਤੁਹਾਡੇ, ਆਹ ਰਬੜਾਂ ਹਟਾਤੀਆਂ, ਆਹ ਪੱਤੀਆਂ ਹਟਾਤੀਆਂ, ਬੈੱਡ ਦੂਸਰਾ ਲਾ ਦੇਣਾ ਐਂਗਲ ਵਾਲਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਬਾਈ, ਤੁਹਾਡੇ ਦੂਜਾ ਮਤਲਬ ਕਿ ਵੀ ਜਦੋਂ ਤੁਹਾਡੇ ਕੋਲ ਬੁਕਿੰਗ ਕਰਾਉਣੇ ਤੇ ਕਿੰਨੀ ਕੁ ਵੇਟਿੰਗ ਕਿੰਨੀ ਕੁ ਹੈ?
5-7 ਮਹੀਨੇ ਘੱਟੋ ਘੱਟ।
5-7 ਮਹੀਨੇ? 5-7 ਮਹੀਨੇ ਮਤਲਬ ਤੁਹਾਨੂੰ ਪਹਿਲਾਂ ਦੇਣੀ ਪਊਗੀ ਸਾਈ, ਫਿਰ ਤੁਸੀਂ।
ਸਾਈ ਸਾਨੂੰ 10 20 30 50 ਹਜ਼ਾਰ ਹੀ ਬਸ ਚਾਹੀਦਾ ਹੁੰਦਾ, ਬਾਕੀ ਜਦੋਂ ਟਰਾਲੀ ਦੇਣੀ ਤੁਹਾਨੂੰ ਆਪਾਂ।
ਹਾਂ, ਠੀਕ ਹੈ ਜੀ, ਠੀਕ।
ਠੀਕ ਹੈ।
ਨਹੀਂ, ਤੁਹਾਡਾ ਹੀ YouTube ਤੇ ਚੈਨਲ ਵੇਖਦੇ ਆ।
ਕਿਵੇਂ ਲੱਗਿਆ ਚਲੋ ਦੱਸੋ ਜਰਾ ਕੈਮਰੇ 'ਚ, ਮਤਲਬ YouTube ਤੇ ਦੇਖਣ ਤੋਂ ਬਾਅਦ ਅੱਜ ਤੁਸੀਂ ਬਾਈ ਜੀ ਤੁਸੀਂ ਪੁੱਛੋ ਯਾਰ, ਅਸੀਂ
ਬਹੁਤ ਵਧੀਆ ਜੀ, ਬਹੁਤ ਵਧੀਆ।
ਲਾਈਵ ਦੇਖਿਆ, ਸਹੀ ਗੱਲ ਹੈ ਹਾਂ।
ਹਾਂ ਮਤਲਬ ਜਿੱਦਾਂ ਤੁਸੀਂ YouTube ਤੇ ਸਾਡੇ ਚੈਨਲ ਦੇਖੇ ਆ,
ਹਾਂਜੀ ਹਾਂ।
ਹਾਂਜੀ ਹਾਂਜੀ
ਕਈ ਵਾਰ ਕੀ ਹੁੰਦਾ ਨਾ ਦਿਖਣ ਨੂੰ ਅੱਜ ਕੱਲ੍ਹ ਤੇ ਕੈਮਰਿਆਂ 'ਚ ਕਲਾ ਹੀ ਇੰਨੀ ਆ, ਉਹ ਕਾਲੇ ਨੂੰ ਗੋਰਾ ਕਰ ਦਿੰਦੇ ਆ, ਹਨਾ।
ਸਹੀ ਗੱਲ ਹੈ।
ਹਾਂਜੀ, ਨਹੀਂ ਜੀ,
ਸੋ ਕਈ ਵਾਰ ਤਾਂ YouTube ਤੇ ਚੀਜ਼ਾਂ ਬਹੁਤ ਵਧੀਆ ਦਿਖ ਜਾਂਦੀਆਂ। ਸੋ ਇੱਥੇ ਆ ਕੇ ਤੁਹਾਨੂੰ ਕੀ ਲੱਗਿਆ ਮਤਲਬ ਦੇਖ ਕੇ?
ਹਾਂਜੀ, ਬਹੁਤ ਵਧੀਆ ਜੀ। ਜਿਵੇਂ ਤੁਸੀਂ YouTube ਤੇ ਸਾਨੂੰ ਦਿਖਾਇਆ, ਉਹਦੇ ਨਾਲ 21 ਆ, 19 ਨਹੀਂ ਹੈਗਾ।
ਨਹੀਂ ਨਹੀਂ
ਕਿਆ ਬਾਤ ਹੈ।
ਮਨ ਖੁਸ਼ ਹੋ ਗਿਆ ਵੇਖ ਕੇ ਟਰਾਲੇ ਨੂੰ। ਟਰਾਲੇ ਅਸੀਂ ਵੀ ਵੈਸੇ ਬਣਾਏ ਹੋਏ ਆ, ਬਹੁਤ ਵਧੀਆ, ਪਰ ਬਹੁਤ ਵਧੀਆ ਤਕਨੀਕ ਤੁਹਾਡੀ ਸਾਨੂੰ ਲੱਗੀ, ਬਹੁਤ ਵਧੀਆ।
ਹਾਂਜੀ
ਜਿਹੜੀ ਆ ਤੁਸੀਂ ਅੱਜ ਜਿਵੇਂ ਹੁਣ ਡਬਲ ਹਿੱਸੇ ਵਾਲਾ ਟਰਾਲਾ ਜਿਹੜਾ ਹੁਣ ਮਗਰ ਜੇ ਆਪਾਂ ਨੂੰ ਲੋੜ ਨਹੀਂ ਤੈਨੂੰ ਤਾਂ ਚੱਕ ਲੈਂਦੇ ਆ।
ਹਾਂਜੀ ਹਾਂਜੀ।
ਇਹਦੇ ਨਾਲ ਟਾਇਰਾਂ ਦਾ ਫਰਕ, ਜਿਵੇਂ ਖਾਲੀ ਟਰੈਕਟਰ ਮੁੜਦਾ ਨਾਲ ਜਾਂ ਕਿਵੇਂ ਵੀ ਆ, ਵੇਟ ਤੇ ਇਹਨੂੰ ਯੂਜ਼ ਕਰੋ, ਨਹੀਂ ਤਾਂ ਨਹੀਂ ਲੋੜ ਹੈਗੀ।
ਠੀਕ।
ਬਹੁਤ ਵਧੀਆ ਤੁਹਾਡੀ ਇਹ ਤਕਨੀਕ ਹੈ ਜੀ।
ਤੁਹਾਨੂੰ ਇਹ ਲੱਗਦਾ ਵੀ 5-7 ਟਰੈਕਟਰਾਂ ਦਾ ਪੀਟੀਓ ਕੰਮ ਇਕੱਲਾ ਕਰ ਲੂ?
ਬਿਲਕੁਲ ਜੀ, ਜਿਹੜਾ ਤੁਸੀਂ ਤੁਹਾਡਾ ਟਰੈਕਟਰ ਤੇ ਉਹ ਜਿਹੜਾ ਜੀਟਰ 2011 ਦੀ ਜਿਹੜੀ ਤੁਸੀਂ ਅਫਸਰ ਲਾਈ ਵਿਖਾਇਆ, ਉਹਦਾ ਇੱਕ ਹੈਰਾਨੀ ਜਗ੍ਹਾ, ਮਗਰੋਂ ਟਰੈਕਟਰ ਦੂਜਾ ਵੀ ਖਿੱਚੀ ਜਾਂਦਾ ਜ਼ੋਰ ਪਿਆ ਨਾਲ, ਉਹ ਤਾਂ ਵੀ ਟਰੈਕਟਰ ਲਈ ਜਾਂਦਾ।
ਹਾਂਜੀ ਹਾਂਜੀ ਹਾਂ ਹਾਂ
ਹੁਣ 2011 ਟਰੈਕਟਰ ਮੇਰਾ 25 ਤੋਂ 30 ਹਾਰਸ ਪਾਵਰ ਵੀ ਨਹੀਂ ਹੋਣਾ ਪੁਰਾਣਾ ਟਰੈਕਟਰ,
25 ਹੈ ਜਦੋਂ ਚੱਲਦਾ 1000 ਤੇ ਉਹ ਪੀਟਰ ਇੰਜਣ ਜਿੰਨੀ ਉਹਦੀ ਪਾਵਰ ਆ ਜਾਂਦੀ ਆ।
ਪੀਟਰ ਪਾਵਰ ਰਹਿ ਜਾਂਦੀ ਹੈ। ਤੇ ਵੇਖੋ ਕਿੱਡਾ ਟਰਾਲਾ ਲੈ ਕੇ ਉਹ ਤੁਰਿਆ ਜਾਂਦਾ ਹੈ।
ਉਹ ਤਕਨੀਕ ਹੀ ਹੈ ਬਈ, ਹੁਣ ਆਪਣੇ ਏਰੀਏ 'ਚੋਂ 11 ਫੁੱਟ ਟਰਾਲੀ ਮਸਾਂ ਖਿੱਚਦਾ, ਖਿੱਚਦਾ ਨਹੀਂ, ਅਗਲਾ ਆਖ ਦਿੰਦਾ ਤੇਰਾ ਟਰੈਕਟਰ ਛੋਟਾ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ, ਉਹ ਤਾਂ ਇੱਕ ਬਹੁਤ ਹੈਰਾਨੀਜਨਕ ਚੀਜ਼ ਆ ਵੇਖਿਆ। ਬਾਕੀ ਜੋ ਉਹਦੇ ਵਿੱਚ ਬਾਕੀ ਆਹ ਜਿਹੜਾ ਤੁਹਾਡਾ ਹੁਣ ਅਸੀਂ ਵੇਖਿਆ ਟਰਾਲਾ ਦਾ ਮਨ ਖੁਸ਼ ਹੋ ਗਿਆ ਜੀ, ਬਹੁਤ ਵਧੀਆ ਤਕਨੀਕ ਬਣਾਈ ਹੈ।
ਵਧੀਆ।
ਚਲੋ ਜੀ ਠੀਕ ਆ ਜੀ, ਬਹੁਤ
ਜ਼ਰੂਰ ਮੌਕਾ ਦਿਆਂਗੇ ਜੀ ਤੁਹਾਨੂੰ, ਸਾਨੂੰ ਵੀ ਇਹਨਾਂ ਚੀਜ਼ਾਂ ਬਾਰੇ ਸ਼ੌਂਕ ਹੈ।
ਠੀਕ ਹੈ।
ਚਲੋ ਕੋਈ ਨਾ, ਪਰ ਇੰਨਾ ਧਿਆਨ ਰੱਖਿਓ ਵੀ 5-7 ਮਹੀਨੇ ਪਹਿਲੇ ਆਣਾ ਟਰਾਲੀ।
ਨਹੀਂ, ਉਹ ਤੁਹਾਡੇ ਤੋਂ ਪਹਿਲਾਂ ਹੀ ਪੁੱਛਿਆ ਨਾ ਵੀ ਟਾਈਮ ਕਿੰਨਾ ਤੁਸੀਂ
ਹਾਂ ਹਾਂ
ਸਹੀ ਗੱਲ।
ਮੰਨ ਕੇ ਚੱਲਦੇ ਹੋ।
ਹਾਂ
ਠੀਕ ਹੈ।
ਹਾਂਜੀ,
ਚਲੋ
ਠੀਕ ਠੀਕ ਹੈ।
ਬਹੁਤ ਮਨ ਖੁਸ਼ ਹੈ ਜੀ, ਬਹੁਤ ਦਿਲ ਬਹੁਤ ਮਨ ਨੂੰ ਪੂਰੀ ਸੰਤੁਸ਼ਟੀ ਹੋਈ ਵੇਖ ਕੇ ਜੀ।
ਵਧੀਆ, ਮਨ ਨੂੰ ਜਚਿਆ ਪੂਰਾ ਟਰਾਲਾ। ਠੀਕ ਹੈ। ਮੰਨ ਲਓ ਆਪਣੇ ਏਰੀਏ 'ਚ ਤੁਹਾਡੇ ਹਿਸਾਬ ਨਾਲ ਹੋ ਸਕਦਾ ਕਾਮਯਾਬ?
ਬਿਲਕੁਲ ਹੋਊਗਾ ਜੀ, ਸਾਡੇ ਤਾਂ ਜ਼ਮੀਨਾਂ ਕਰਲੀਆਂ, ਸਾਨੂੰ ਜਿਵੇਂ ਝੋਨੇ ਦਾ ਸੀਜ਼ਨ ਹੈ, ਸਾਨੂੰ 40 ਤੋਂ 50 ਕਿਲੋਮੀਟਰ ਝੋਨਾ ਜਲਾਲਾਬਾਦ ਸਾਈਡ ਤੋਂ ਲਿਜਾਣਾ ਪੈਂਦਾ।
ਠੀਕ ਹੈ।
ਸਾਨੂੰ ਉੱਥੋਂ ਜਿੰਨੀ ਹੋਊਗਾ ਘੱਟੋ ਘੱਟ ਅਸੀਂ ਕਣਕ 600 ਤੋਂ 700 ਮਣ ਕਣਕ ਵੀ ਲੈ ਜਾਂਦੇ ਹਾਂ, ਝੋਨਾ ਵੀ 300 ਮਣ, ਸਾਡੇ ਟਰਾਲੇ 15 6.5 ਤੇ ਉਹਦੇ 'ਚ 300 325 350 ਮਣ ਝੋਨਾ।
ਠੀਕ ਹੈ। ਠੀਕ ਹੈ ਜੀ।
ਟਰੈਕਟਰ ਵੱਡੇ ਆ, ਜਿਵੇਂ 56 30 ਹੋ ਗਿਆ, ਜੌਂਡੀਅਰ ਹੋ ਗਿਆ, ਉਹਨਾਂ ਨੂੰ ਤਾਂ ਜਿਵੇਂ ਆਹ ਸਾਈਜ਼ 18 7.5 ਆ, ਇਹ ਬਿਲਕੁਲ ਸਹੀ ਸਾਈਜ਼ ਆ।
ਠੀਕ ਹੈ। ਠੀਕ ਹੈ। ਤਾਂ ਹਾਂਜੀ ਹਾਂ।
ਜਦੋਂ ਇਹਨਾਂ ਨੂੰ ਤੇਲ ਮਹਿੰਗਾ ਹੋ ਗਿਆ ਜੀ, ਇੰਨੀ ਵਾਰ ਜਾਣਾ ਤਾਂ ਕੋਈ ਫਰਕ ਤਾਂ ਪਵੇ।
ਨਹੀਂ ਦੇਖੋ ਇਹ ਨਾ ਦੋ ਡਰਾਈਵਰ ਜਾਣਗੇ, ਦੋ ਟਰਾਲੀਆਂ ਜਾਣਗੀਆਂ, ਟਾਇਰ ਘਸਣਗੇ, ਇਕੱਲੇ ਨੇ ਕੰਮ
ਨਹੀਂ, ਬਹੁਤ ਚੰਗੀ ਗੱਲ ਹੈ।
ਹਾਂਜੀ, ਬਾਕੀ ਵੱਡੀ ਤਕਨੀਕ ਤਾਂ ਇਹ ਵੀ ਜਿਵੇਂ ਆਪਣੇ ਝੋਨੇ ਦੇ ਪੈੜੀ ਸੀਜ਼ਨ ਦੇ ਵਿੱਚ ਆਪਾਂ ਟਰਾਲਾ ਚਲਾਉਣੇ ਆ, ਜਦੋਂ ਟਰੈਕਟਰ ਖੁੱਭ ਜਾਂਦਾ ਫਿਰ ਕਿੰਨੇ ਵੀ ਟਰੈਕਟਰ ਪਾ ਲਈਏ ਉਹ
ਹਾਂਜੀ।
ਕਰਦਾ ਹੀ
ਮਤਲਬ ਕਿ ਵੀ
ਨਹੀਂ ਨਿਕਲਦਾ।
ਕੁਛ ਨਹੀਂ।
ਨਿਕਲਦਾ ਨਹੀਂ ਟਰੈਕਟਰ। ਇਹ ਤਾਂ ਹੁਣ ਜਿਹੜਾ ਤੁਸੀਂ ਪੀਟੀਓ ਵਾਲਾ ਜੁਗਾੜ ਲਾਇਆ ਤਾਂ ਪੀਟੀਓ ਲਾਓ ਤੇ ਟਰੈਕਟਰ ਦਾ ਗੇਅਰ ਕੱਢ ਦਿਓ, ਇਕੱਲਾ ਹੀ ਲਈ ਜਾਊਗਾ।
ਸਹੀ ਗੱਲ ਹੈ। ਹਾਂ, ਦੁੱਖ ਹੀ ਤੋੜਦੇ ਜਾਵਾਂ।
ਦੁੱਖ ਤੋੜ ਤੇ ਬਹੁਤ ਵਧੀਆ ਇਹ ਮਤਲਬ ਕਿ ਕਿਸਾਨਾਂ ਦੀ ਇਹ ਮੰਗ ਸੀ ਵੀ ਇਹ ਕੋਈ ਤਕਨੀਕ ਬਣੂਗੀ ਕਿਤੇ।
ਹਾਂਜੀ। ਸਹੀ ਗੱਲ ਹੈ। ਇਹ ਨਹੀਂ, ਉਹ ਡਰ ਲੈ ਗਿਆ ਬਾਈ ਜਿਹੜਾ ਹੁਣ ਆਪਣੇ ਏਰੀਆ 'ਚ ਹਰੇਕ ਆਪਣੇ ਮੇਰੇ ਤਾਏ ਚਾਚੇ ਤੁਹਾਡੀ ਉਮਰ ਦੇ ਹਰੇਕ ਕਹਿੰਦਾ ਲੈ ਉਹ ਕਿਵੇਂ ਨਿਕਲ ਜੂ, ਐਡਾ ਆਪਾਂ ਕੀ ਕਰਨਾ, ਇਹ ਸਵਾਲ ਹਰੇਕ ਘਰੇ ਉੱਠਦਾ ਜੀ।
ਹਾਂ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ। ਨਾ ਜੀ ਨਾ ਜੀ, ਨਹੀਂ ਦਿੰਦਾ, ਉਹੀ ਤਾਂ ਗੱਲ ਹੈ ਨਾ ਜੀ।
ਵੱਡਾ ਟਰਾਲਾ ਅਗਲਾ ਬਣਾਉਣ ਹੀ ਨਹੀਂ ਦਿੰਦਾ ਜੀ, ਹਨਾ। ਹਾਂ, ਤੇ ਇਹ ਤੁਹਾਡੇ ਹਿਸਾਬ 'ਚ ਜਮਾਂ ਚੱਲੂ ਆਪਣੇ ਹਿਸਾਬ?
ਹਾਂਜੀ ਬਿਲਕੁਲ। ਆ ਜਿਹੜਾ ਸਟੈਂਡਰਡ ਸਾਈਜ਼ ਮੈਨੂੰ ਬੜਾ ਵਧੀਆ ਲੱਗਿਆ, 18.5 7.5 ਫੁੱਟ, ਬਹੁਤ ਵਧੀਆ।
ਠੀਕ ਹੈ ਜੀ, ਚਲੋ ਵਧੀਆ ਜੀ,
ਹਾਂ,
ਚਲੋ ਠੀਕ ਹੈ ਜੀ ਬਾਈ ਜੀ,
ਮਿਹਰਬਾਨੀ
thank you ਬਾਈ ਜੀ, ਧੰਨਵਾਦ।
ਧੰਨ, ਠੀਕ ਹੈ, ਓਕੇ। ਇਹਦੇ ਚ ਆ ਸਿੰਗਲ ਐਕਸਲ ਤੇ ਡਬਲ ਐਕਸਲ ਦਿਖਾ ਰਿਹਾ ਤੁਹਾਨੂੰ।
ਬਾਈ ਜੀ। ਬਾਈ ਜੀ ਆਹ ਦੇਖੋ ਮਿੱਤਰੋ, ਆਹ ਸਵਿੰਗ ਹੋ ਰਿਹਾ ਜੀ, ਉਹ ਟਰੈਕਟਰ ਚੱਲ ਰਿਹਾ, ਉੱਥੋਂ ਬਾਈ ਟਾਇਰ ਇਹਦੇ ਪਿਛਲੇ ਚੱਕੀ ਜਾਂਦਾ ਜੀ, ਹਾਈਡ੍ਰੋਲਿਕ ਸਿਸਟਮ ਹੈ।
ਕੀ ਹਾਲ ਹੈ?
ਤੇ ਹੁਣ ਤੁਹਾਨੂੰ ਪੀਟੀਓ ਲਾ ਕੇ ਦਿਖਾਵਾਂਗੇ।
ਹਾਂ
ਲਓ ਜੀ, ਲੈ ਵੀ ਆਹ ਫਾਇਦਾ ਮਿੱਤਰੋ ਪੀਟੀਓ ਦਾ, ਬਣਦਾ ਟਰੈਕਟਰ ਦਾ ਕੋਈ ਟਰਾਲੀ ਅੱਗੇ।
ਬੱਬੂ ਮਾਨ ਦੀ ਸੁਪਰ ਹਿੱਟ ਫਿਲਮ ਦੇਖੋ, ਸੁੱਚਾ ਸੂਰਮਾ, ਸੁੱਚਾ ਸੂਰਮਾ, ਸੁੱਚਾ ਸੂਰਮਾ, ਸੁੱਚਾ ਸੂਰਮਾ। ਸੁੱਚੇ ਅਤੇ ਘੁੱਕੜ ਦੀ ਸ਼ਾਨਦਾਰ ਲੜਾਈ ਦੇ ਨਾਲ ਭਰਪੂਰ ਫਿਲਮ ਦੇਖੋ ਸੁੱਚਾ ਸੂਰਮਾ। ਔਰ ਰੀਲ ਤੇ ਰਾਜਪਾਲ ਸਿਨੇਮਾ ਦੇਖੋ ਬੱਬੂ ਮਾਨ ਦੀ ਸੁਪਰ ਹਿੱਟ ਫਿਲਮ ਸੁੱਚਾ ਸੂਰਮਾ।
ਠੀਕ ਹੈ ਜੀ,
ਸੁੱਚੇ ਅਤੇ ਘੁੱਕੜ ਦੀ ਲੜਾਈ ਦੇ ਨਾਲ ਭਰਪੂਰ ਫਿਲਮ ਸੁੱਚਾ ਸੂਰਮਾ, ਸੁੱਚਾ ਸੂਰਮਾ, ਸੁੱਚਾ ਸੂਰਮਾ।
ਲਓ ਜੀ, ਲੈ ਵੀ ਮਿੱਤਰੋ ਟਰਾਲੀ ਖਿੱਚ ਰਹੀ ਹੈ ਟਰੈਕਟਰ ਨੂੰ। ਅੱਜ ਤੱਕ ਟਰੈਕਟਰ ਟਰਾਲੀ ਨੂੰ ਖਿੱਚਦਾ, ਅੱਜ ਪਹਿਲੇ ਦਿਨ ਤੁਸੀਂ ਦੇਖੋ ਵੀ ਟਰੈਕਟਰ ਨੂੰ ਟਰਾਲੀ ਖਿੱਚੀ ਜਾਂਦੀ ਹੈ। ਉਹ ਦੇਖੋ ਤੁਸੀਂ ਹੁਣ ਟਰੈਕਟਰ ਦੇ ਬ੍ਰੇਕ ਨੱਪੇ ਹੋਏ ਆ, ਟਰੈਕਟਰ ਨੂੰ ਟਰਾਲੀ ਖਿੱਚ ਰਹੀ ਹੈ। ਇਹ Zaildar innovation ਤੋਂ ਤਿਆਰ ਹੋਈ ਟਰਾਲੀ ਆ, ਪੀਟੀਓ ਵਾਲੀ ਟਰਾਲੀ ਹੈ।
ਦੇਸ਼ ਦਾ ਮਾਛੀਵਾੜਾ ਖਾਸ ਪ੍ਰੋਗਰਾਮ ਲਾਈਵ ਦੇਖੋ ਸੁਪਰ ਹਿੱਟ ਫਿਲਮਾਂ ਫਿਲਮਾਂ ਮਾਝੀ ਤੋਂ ਸੁਪਰ ਰੋਡ ਸਾਰਾ ਹਾਲ ਭਰ ਪਿਆ।
ਲਓ ਦੇਖੋ ਜੀ, ਲੈ
ਆਲ ਇੰਡੀਆ ਪ੍ਰੀਮੀਅਰ ਰਿਲੀਜ਼ ਤੇ ਬੱਬੂ ਮਾਨ ਦੀ ਸੁਪਰ ਹਿੱਟ ਫਿਲਮ ਦੇਖੋ ਸੁੱਚਾ ਸੂਰਮਾ, ਸੁੱਚਾ ਸੂਰਮਾ, ਸੁੱਚਾ ਸੂਰਮਾ, ਸੁੱਚਾ ਸੂਰਮਾ।
ਕਿਆ ਬਾਤ ਹੈ ਜੀ। ਆਹ
ਸੁੱਚਾ ਅਤੇ ਘੁੱਕੜ ਦੀ ਸ਼ਾਨਦਾਰ ਲੜਾਈ ਦੇ ਨਾਲ ਭਰਪੂਰ ਫਿਲਮ ਦੇਖੋ ਸੁੱਚਾ ਸੂਰਮਾ। ਔਰ ਰੀਲ ਤੇ ਰਾਜਪਾਲ ਸਿਨੇਮਾ ਦੇਖੋ ਬੱਬੂ ਮਾਨ ਦੀ ਸੁਪਰ ਹਿੱਟ ਫਿਲਮ ਸੁੱਚਾ ਸੂਰਮਾ।
ਤੇ ਬਾਈ ਜੀ ਟਰਾਲੀ ਤਾਂ ਪੂਰੀ ਕਾਮਯਾਬ ਆ ਜੀ, ਟਰੈਕਟਰ ਦੇ ਪੈਰ ਨਹੀਂ ਲੱਗਣ ਦਿੰਦੀ ਜਮਾਂ।
ਹਾਂ ਹਾਂ ਬਿਲਕੁਲ, ਤੁਸੀਂ ਲਾਈਵ ਦੇਖਿਆ।
ਤੇ ਹਾਂਜੀ, ਤੇ ਇੱਕ ਬਾਈ ਜੀ ਹੋਰ ਜਿਵੇਂ ਇਹਦੇ ਬ੍ਰੇਕਾਂ ਵੀ ਲਾ ਦਿੰਦੇ ਆ ਜੀ?
ਹਾਂ ਹਾਂ, ਇਹਦੇ ਤੇ ਬ੍ਰੇਕਾਂ ਆਪਸ਼ਨਲ ਹੈ। ਉਹ ਨਵੀਂ ਟਰਾਲੀ ਤੁਸੀਂ ਬਣਾਉਂਦੇ ਹੋ ਤਾਂ 35-40 ਹਜ਼ਾਰ ਰੁਪਏ ਦਾ ਫਰਕ ਹੁੰਦਾ।
ਆਪਸ਼ਨਲ ਹੈ।
ਉਹ ਵੀ ਹਾਈਡ੍ਰੋਲਿਕ ਨਾਲ ਚੱਲਦੀਆਂ, ਸੋ ਪੈਡਲ ਨਾਲ ਹੀ ਹੋਣਗੇ।
ਅੱਛਾ, ਠੀਕ ਹੈ,
ਉਹ ਐਮਰਜੈਂਸੀ ਬ੍ਰੇਕ ਹੈ, ਜੇ ਕਿਤੇ ਡਾਊਨ ਫਲਾਈਓਵਰ ਉਤਰਨਾ ਹੈ ਜਾਂ ਸਡਨ ਬ੍ਰੇਕ ਮਾਰਨੀ ਪੈ ਜੇ, ਲੀਵਰ ਲੱਗਿਆ ਹੋਇਆ।
ਠੀਕ ਹੈ ਜੀ,
ਸਾਡੀ ਹਿਮਾਚਲ ਵਿੱਚ ਬ੍ਰੇਕਾਂ ਬਹੁਤ ਜਾਂਦੀਆਂ ਔਰ ਡਬਲ ਐਕਸਲ ਨੂੰ ਜ਼ਰੂਰੀ ਵੀ ਹੁੰਦੀ ਹੈ, ਕਿਉਂਕਿ ਰੋਲਿੰਗ ਰੈਜ਼ਿਸਟੈਂਸ ਵਿੱਚ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਰੈਜ਼ਿਸਟੈਂਸ ਨਹੀਂ ਹੁੰਦਾ, ਉਹਨੂੰ ਰੋਕਣਾ ਹੁੰਦਾ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਬ੍ਰੇਕ ਵੈਸੇ ਤਾਂ ਮੇਰੇ ਹਿਸਾਬ ਨਾਲ ਹੋਣੀ ਚਾਹੀਦੀ ਹੈ, ਜਦੋਂ 200-250 ਕੁਇੰਟਲ ਭਾਰ ਪਾ ਲਓ ਤੇ ਸੇਫਟੀ ਹੈ ਨਾ।
ਚਲੋ ਹਾਂਜੀ ਹਾਂਜੀ, ਹੋਣੀ ਚਾਹੀਦੀ ਹੈ। ਸਹੀ ਗੱਲ ਹੈ, ਸਹੀ ਗੱਲ ਹੈ।
ਵੈਸੇ ਆਉਣ ਵਾਲੇ ਟਾਈਮ 'ਚ ਨੋਮ ਵੀ ਆ ਜਾਣੇ, ਟਰਾਲੀ ਨੂੰ ਬ੍ਰੇਕਾਂ ਚਾਹੀਦੀਆਂ।
ਠੀਕ ਹੈ, ਠੀਕ ਹੈ, ਚਲੋ ਬਹੁਤ ਵਧੀਆ ਜੀ ਬਾਈ ਜੀ, ਤੇ ਬਹੁਤ ਵਧੀਆ ਲੱਗਿਆ ਬਾਈ ਜੀ ਤੁਹਾਡੀਆਂ ਟਰਾਲੀਆਂ। ਤੇ ਬਾਈ ਜੀ ਹੋਰ ਆਪਣਾ ਕੰਟੈਕਟ ਨੰਬਰ ਦੱਸ ਦਿਓ ਜੀ।
ਮੇਰਾ ਹੈਗਾ 989050 22666।
ਠੀਕ ਹੈ ਜੀ, ਤੇ ਐਡਰੈਸ ਸਮਝਾਓ ਜੀ ਆਪਣਾ।
ਸਾਡਾ ਨਾ ਐਕਚੁਅਲੀ ਪਲਾਂਟ ਪੈਂਦਾ ਹੈਗਾ, ਡਿਸਟ੍ਰਿਕਟ ਹੁਸ਼ਿਆਰਪੁਰ ਹੈ, ਪਰ ਇਹ ਨੀਅਰ ਟੂ ਪਠਾਨਕੋਟ ਹੈ।
ਠੀਕ ਹੈ।
ਮੁਕੇਰੀਆਂ ਤਹਿਸੀਲ ਪੈਂਦੀ ਹੈ, ਜਲੰਧਰ ਤੋਂ ਪਠਾਨਕੋਟ ਰੋਡ ਤੇ 80 ਕਿਲੋਮੀਟਰ ਬਾਅਦ। ਸੋ ਮੁਕੇਰੀਆਂ ਤੋਂ ਤੁਸੀਂ ਫਰਦਰ ਅੱਗੇ ਪਠਾਨਕੋਟ ਵੱਲ ਨੂੰ ਜਾਣਾ ਹੈ, 7 ਤੋਂ 8 ਕਿਲੋਮੀਟਰ ਬਾਅਦ ਇੱਕ ਟੋਲ ਬੈਰੀਅਰ ਆਉਂਦਾ ਹੈ, ਉਹ ਮਾਨਸਰ ਕਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੋਂ ਰਾਈਟ ਸਾਈਡ ਨੂੰ, ਜਿਹਨੂੰ ਆਪਾਂ ਚੜ੍ਹਦੇ ਪੱਖੇ ਕਹਿ ਦਿੰਦੇ ਆ, 3 ਕਿਲੋਮੀਟਰ ਤੇ ਸਾਡਾ ਪਿੰਡ ਹੈ ਹਯਾਤਪੁਰ ਕੋਟਲੀ।
ਹਾਂਜੀ। ਠੀਕ ਹੈ ਜੀ।
ਉਹ ਸਾਡਾ ਪਿੰਡ ਵਿੱਚ ਪਲਾਂਟ ਹੈ, ਉੱਥੇ ਸਾਡੇ ਤੋਂ 100 ਤੋਂ 125 EMPLOYE ਕੰਮ ਕਰਦੇ ਆ।
ਠੀਕ ਹੈ। ਠੀਕ ਹੈ।
ਸੋ ਉੱਥੇ ਕਦੇ ਵੀ ਆਓ, ਗੂਗਲ ਮੈਪ ਲਗਾ ਕੇ ਆ ਜਾਓ, ਕੋਈ ਵੀ ਡੇ ਆ ਜਾਓ ਹਮੇਸ਼ਾ।
ਠੀਕ ਹੈ ਜੀ। ਤੇ ਬਾਈ ਇਹਦਾ ਆਪਣੀ ਵੇਟਿੰਗ ਕਿੰਨੀ ਕੁ ਚੱਲ ਰਹੀ ਬੁਕਿੰਗ ਜੀ?
ਦੇਖੋ, ਵੇਟਿੰਗ ਜੇ ਤਾਂ ਡਬਲ ਐਕਸਲ ਲੈਣੀ ਫਿਰ ਤਾਂ 1 ਤੋਂ 1.5 ਸਾਲ, ਹਾਂ, ਤੇ ਨਾਰਮਲ ਟਰੋਲੀ 'ਚ 6-8 ਮਹੀਨੇ ਤਾਂ ਫਿਰ ਵੀ ਮੰਨ ਕੇ ਚੱਲੋ।
ਅੱਛਾ। ਠੀਕ ਹੈ ਜੀ। ਠੀਕ ਹੈ, ਜੇ ਕਿਸੇ ਨੇ ਵੀ ਵੀਰ ਨੇ ਬਣਾਉਣੀ ਤਾਂ 6 ਕੁ ਮਹੀਨੇ ਲੱਗਦੇ ਆ ਮਿੱਤਰੋ ਤਾਂ।
ਕੋਈ ਕਈ ਵਾਰ ਕਈ ਇਦਾਂ ਦਾ ਰੀਜ਼ਨ ਹੁੰਦਾ ਵੀ ਕੁਝ ਸਪੈਸੀਫਿਕ ਏਰੀਆ ਆ ਗਿਆ ਜਿੱਥੇ ਸਾਡੀ ਟਰੋਲੀ ਹੈ ਨਹੀਂ ਹੈ, ਰਾਈਟ ਹੈ ਨਾ, ਤੇ ਉੱਥੇ ਹੀ ਥੋੜੀ ਜਲਦੀ ਵੀ ਦੇ ਦਿੰਦੇ ਆ।
ਠੀਕ ਹੈ। ਹਾਂਜੀ।
ਕਈ ਵਾਰ ਸਾਡੀਆਂ ਟਰੋਲੀਆਂ ਲੇਟ ਵੀ ਬਹੁਤ ਹੁੰਦੀਆਂ, ਕਿਉਂਕਿ ਲੋਕਾਂ ਨੇ ਸਾਨੂੰ ਫੇਸਬੁੱਕ ਤੇ ਦੇਖਣਾ ਹੈ, ਕਮੈਂਟ ਕਰਨ ਤੋਂ ਪਹਿਲੇ ਦੱਸ ਦਈਏ, ਤੇ ਕਈ ਵਾਰ ਟਰੋਲੀਆਂ ਲੇਟ ਹੁੰਦੀਆਂ, ਸਾਨੂੰ ਚਲਾਉਣ ਵਾਸਤੇ ਵੀ ਅਸੀਂ ਉਹਨਾਂ ਨੂੰ ਬੁੱਤਾ ਰੇੜਨ ਵਾਸਤੇ ਆਪਣੀ ਵੀ ਦੇ ਦਿੰਦੇ ਹਾਂ ਵੀ ਬਾਈ ਤੇਰੀ ਲੇਟ ਹੋ ਗਈ, XYZ reason ਹੋ ਸਕਦਾ, ਉਨੀ ਦੇਰ ਤੱਕ ਟਾਇਰ ਪਾ ਕੇ, ਕਿਉਂਕਿ ਅਸੀਂ 25-28 ਟਰਾਲੀਆਂ ਆਪਣੀਆਂ ਸਪੇਅਰ ਰੱਖਦੇ ਹਾਂ ਜਿਹੜੀਆਂ ਲੋਕਾਂ ਨੂੰ ਵਰਤਣ ਨੂੰ ਦੇ ਦਿੰਦੇ।
ਠੀਕ ਹੈ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ, ਠੀਕ ਹੈ, ਚਲੋ ਵਧੀਆ ਗੱਲ ਹੈ ਜੀ, ਨਾਲ ਨਾਲ ਆਪਣਾ ਇਹ ਵੀ ਧਿਆਨ ਰੱਖਿਆ ਜਾਂਦਾ, ਅਗਲੇ ਦੀ ਮਜਬੂਰੀ ਵੀ ਸਮਝੀ ਜਾਂਦੀ ਆ। ਤੇ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ ਜੀ, thank you ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਤੁਸੀਂ ਟਾਈਮ ਕੱਢਿਆ।
ਤਾਂ ਮਿੱਤਰੋ ਟਰਾਲੀਆਂ ਕਿੱਦਾਂ ਦੀਆਂ ਲੱਗੀਆਂ ਕਮੈਂਟ ਬਾਕਸ 'ਚ ਜ਼ਰੂਰ ਦੱਸਣਾ, ਤੇ ਕੋਈ ਵੀ ਗੱਲਬਾਤ ਕਰਨੀ ਹੋਵੇ ਸਕਰੀਨ ਤੇ ਨੰਬਰ ਆ ਰਿਹਾ ਜੀ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। Thank you ਜੀ।